ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਵਿਖਾਉਣੀ ਆ। ਅੱਜ ਸਾਰੇ ਪਸ਼ੂ ਤੁਹਾਨੂੰ ਸੂਏ ਸਾਏ ਦਿਖਾਉਣੇ ਆ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵੇਚ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਖਿਆ ਜੀ।
ਸਾਰੀਆਂ ਵੇਚਤੀਆਂ ਵਾ?
ਹਾਂਜੀ, ਸਾਰੀਆਂ ਮਹੀਂ ਪਾਈ ਸੀ ਵੀਡੀਓ 'ਚ।
ਅੱਛਾ।
ਇਹਦਾ ਸੌਦਾ ਹੋ ਗਿਆ, ਵੀਰਾਂ ਨੇ ਸਾਈ ਵੀ ਦੋ ਹਜ਼ਾਰ ਪਾਈ ਆ।
ਅੱਛਾ।
ਦੋ ਡੰਗ ਦੋ ਡੰਗ ਚਵਾ ਵੀ ਲਈ ਆ।
ਹਾਂਜੀ।
ਦੋ ਡੰਗ ਚਵਾ ਵੀ ਲਈ ਸੀ। ਤੁਹਾਨੂੰ ਘਰੇ ਫੋਨ ਕੀਤਾ ਤਾਂ ਆਂਦੇ ਸੀ ਭੇਜ ਦੋ, ਤੇ ਮੈਂ ਕਿਹਾ ਜਿੰਨ ਪੈਸੇ ਨਾ ਪਾਓ ਜਾਂ ਆਪਣੀ ਗੱਡੀ ਘੱਲ ਦੁੱਧ ਲੈ ਜਾਓ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਆਪ ਸਿਆਣੇ ਉਹ ਲੁਧਿਆਣੇ ਪਾਰ ਆਂਦੇ ਘੱਲਣੀ ਆ, ਲੁਧਿਆਣੇ ਅੱਗੇ ਪੈਂਦੀ ਉਹਨਾਂ ਦਾ, ਤੇ ਆਂਦੇ ਸੀ ਇੱਦਾਂ ਹੀ ਘੱਲ ਦੋ।
ਹਾਂਜੀ।
ਤੇ ਇੱਦਾਂ ਨਹੀਂ ਵੀਰ ਜੀ, ਜਦੋਂ ਜਾਂ ਤਾਂ ਆਪ ਜੋ ਸਾਈ ਪਾਤੀ ਹੈਗਾ ਵੀ ਭਾਵੇਂ ਅੱਜ ਆ ਜਾਓ, ਭਾਵੇਂ ਕੱਲ੍ਹ ਆ ਜਾਓ, ਆਪਣੀ ਗੱਡੀ ਲੈ ਆਓ।
ਹਾਂਜੀ। ਹਾਂਜੀ ਹਾਂਜੀ।
ਜੇ ਤੁਹਾਨੂੰ ਕੋਈ ਬੇਇਤਬਾਰੀ ਹੈ ਤੇ ਬੇਸ਼ੱਕ ਦੀ ਆਪਣੀ ਗੱਡੀ ਲੈ ਆਓ।
ਹਾਂਜੀ ਹਾਂਜੀ।
ਤੁਸੀਂ ਸਾਈ ਪਾਤੀ ਤਾਂ ਆਣ ਕੇ ਮਹੀਂ ਲੈ ਜਾਓ।
ਵੀਡੀਓ ਤੇ ਇਹ ਆ ਵੀ ਚਲੋ ਜੇ ਨਹੀਂ ਕਿਸੇ ਨੇ ਪੈਸੇ ਪਾਉਣੇ, ਆਪਣੀ ਕੋਈ ਵੀਰ ਗੱਡੀ ਲਿਆਵੇ, ਨਾਲੇ ਵੇਚ ਚਾਖ ਕੇ, ਹਾਂ, ਸਾਈ ਪਾ ਕੇ ਪੱਕਾ ਕਰ ਲੈ, ਡੱਕ ਲੈ ਤੇ ਫਿਰ ਆਪਣੀ ਗੱਡੀ ਲਿਆਵੇ, ਹਨਾ?
ਸਾਈ ਪਾ ਲੇ, ਆਪਣੀ ਗੱਡੀ ਲੈ ਆਵੇ ਸਾਈ। ਹਾਂ ਹਾਂਜੀ ਹਾਂਜੀ, ਇੱਦਾਂ ਨਾ ਖਰਾਬ ਇੰਨੇ ਫੋਨ ਆ ਮਹੀਂ ਦਾ। ਮਹੀਂ ਥੱਲੇ ਵੀਰ ਜੀ ਦਸ ਕਿਲੋ ਹੀ ਦੁੱਧ ਆ ਨਾ ਹੀ ਉਧਰ ਅੱਠ ਕਿਲੋ ਕਰਕੇ ਦਿੱਤੀ।
ਅੱਛਾ।
ਦੋ ਡੰਗ ਲੀਟਰ ਮਰਵਾ ਮਰਵਾ ਉਹਨਾਂ ਮਿਣਿਆ ਦੁੱਧ, ਦੋਵੇਂ ਡੰਗ ਚੋਂ ਆਈ ਵੇ।
ਅੱਛਾ, ਠੀਕ ਆ।
ਹਾਂਜੀ
ਚਲੋ ਪਹਿਲਾਂ ਫਿਰ ਗਾਂ ਹੀ ਵਿਖਾ ਦਈਏ।
ਹਾਂਜੀ। ਉਹ
ਤੇ ਵੀਰ ਜੀ ਫਿਰ ਇੱਕ ਵਾਰੀ ਗਾਂ ਵਿਖਾਉਣ ਤੋਂ ਪਹਿਲਾਂ ਨੰਬਰ ਦੱਸ ਦਿਓ ਆਪਣਾ ਤੇ ਨਾਮ ਵੀ ਦੱਸ ਦਿਓ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਜੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਪਹਿਲਾਂ ਗਾਂ ਜਿਹੜੀ ਯਾਰ ਕੀ ਸਾਹੀਵਾਲ ਜਰਸੀ ਕ੍ਰੋਸ ਜਿਹੜੀ ਲੱਭ ਲਿਆਂਦੀ ਆ,
ਚੰਗੀ ਪਹਿਲਾਂ ਵੱਛੀ ਸੂਈ ਵੀਰ ਜੀ, ਤਾਜੀ ਸੂਈ ਜੋ ਬੱਚਾ ਜੇ ਹਫ਼ਤੇ ਦੇ ਅੰਦਰ ਹੀ ਸੂਈ ਜੇ।
ਕਿੰਨੇ ਚਿਰ ਦੀ ਸੂਈ ਆ ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਦੇ ਵਿੱਚ ਪੰਦਰਾਂ ਕੁ ਚੌਦਾਂ ਪੰਦਰਾਂ ਕਿਲੋ ਹੋਣਾ, ਚਵਾ ਕੇ ਦੇਣਾ ਜਿਹੜਾ ਐਨ ਭਾਵੇਂ ਸਤਾਰਾਂ ਅਠਾਰਾਂ ਕਹੀ ਜਾਈ ਚੋ ਕੇ।
ਤਿਆਰ ਜਿਹੜਾ ਮੌਕੇ ਤੇ? ਠੀਕ ਆ। ਤੇ ਦੁੱਧ ਜਿਹੜਾ ਮੱਝਾਂ ਵਰਗਾ ਹਨਾ?
ਠੰਡੀ ਧੀਰੀ ਮਈਆਂ ਵਰਗਾ।
ਠੀਕ ਆ।
ਵੇਖੋ ਇੱਧਰ ਗਾਂ ਨੂੰ ਥਣ ਥੁਣ ਖਾਓ।
ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਹ ਕਿਲੋ ਦੇ ਜੂਗੀ ਵੱਛੀ।
ਅੱਛਾ।
ਹਾਂਜੀ,
ਤੇ ਥਾਣੇ ਦੇ ਕਰੀ ਆਪਾਂ ਦੇਖ ਸਕਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ।
ਕੀ ਆ
ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ ਇਹੋ ਜਿਹੀਆਂ ਗਾਵਾਂ ਦੀ ਇਹਨਾਂ ਦਿਨਾਂ ਦੇ ਵਿੱਚ। ਤੋਰੋ ਇੱਕ ਵਾਰੀ।
ਬਾਕੀ ਗਰਮੀ ਦੀ ਕੋਈ ਨੂੰ ਪਰਵਾਹ ਨਹੀਂ ਹੈ, ਗਰਮੀ ਦਾ ਤੋਹਫਾ ਤੇ ਮਹੀਂ ਇੱਕ ਹਿਸਾਬ ਦੀ ਏ।
ਠੀਕ ਹੈ ਜੀ। ਬਾਕੀ ਡੇਅਰੀਆਂ ਵਾਲੇ ਵੀਰ ਜ਼ਿਆਦਾ ਪਸੰਦ ਕਰਦੇ ਆ ਇਹੋ ਜਿਹੀ ਗਾਂ ਨੂੰ।
ਵੇਖੋ ਥੱਲੇ ਆਉਂਦੇ ਵੇਖ ਭਾਣ ਫਤਿਹ ਬੈਠ ਦੀ ਸਿੱਧੀ ਤੋੜ ਕੇ
ਬਾਕੀ ਥੱਲਿਓਂ ਚੰਗੀ ਬਣੀ ਆ।
ਐ ਇੱਧਰ ਨੂੰ ਇੱਥੇ ਨਾ
ਬਾਕੀ ਬਾਰਿਸ਼ ਅੱਜ ਜਿਹੜੀ ਸਵੇਰ ਦੀ ਕਾਫੀ ਹੁੰਦੀ ਆ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ, ਤੇ ਜਿੰਨੀ ਵੀ ਆ ਥੱਲਿਓਂ ਜਿੰਨੀ ਵੀ ਆ ਸਫਾਈ ਆ।
ਦੋਹਰਾ ਥਾਂ ਲੱਗਾ ਦੋਹਰਾ ਉਹ ਪਰਲੇ ਕੁੰਡੇ ਤੋਂ ਬੰਨ
ਤੇ ਆ ਥਾਣੇ ਦੇ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਆ ਆਪਾਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਬਿਲਕੁਲ ਹੱਥ ਦੀ ਚਵਾਈ ਵਾਲਾ ਥਾਣੇ ਆ।
ਦੂਜੀਆਂ ਗੱਲਾਂ ਇਹ
ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਤੇ ਵੇਖ ਲਓ ਵੀਰ ਜੀ, ਵੱਛੀ ਕਿੱਦਾਂ ਦੀ ਵੱਛੀ।
ਜਾਇਜ਼ ਜਾਇਜ਼ ਮੁੱਲ ਕਰੀਏ ਕਿ ਜਿਹੜੇ
ਵੇਖੋ ਕਿੱਦਾਂ ਦਾ ਲੇਵਾ ਲਾਵਾ ਵੱਛੀ ਨੂੰ। ਵੱਛੀ ਤੇ ਭਾਵੇਂ ਅੱਸੀ ਹਜ਼ਾਰ ਦੀ ਵੇਚ ਛੱਡੀਏ,
ਪਹਿਲੇ ਫੋਨ ਤੇ ਵਿਕ ਵਿਕੇ ਉਹੋ ਜਿਹਾ ਮੁੱਲ।
ਪਝੱਤਰ ਹਜ਼ਾਰ ਦੀ ਦੇ ਦਈਏ,
ਸੱਤਰ ਦੀ ਦੇ ਦਈਏ।
ਪੈਂਹਠ ਦੀ ਦੇ ਦਈਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਈਏ,
ਹਾਂਜੀ, ਕੀ ਕਰਨੀ ਕੋਈ ਛੋਟ ਛਾਟ ਹੋਰ?
ਛੋਟ ਕਰ ਦਈਏ ਦੋ ਹਜ਼ਾਰ, ਤਰੇਹਠ ਦੀ ਦੇ ਦਈਏ, ਦੇ ਦਾਂਗੇ।
ਬਾਹਠ ਦੀ ਦੇ ਦਈਏ ਫਿਰ।
ਚਲੋ ਵੱਛੀ ਚੰਗੀ, ਜਿਹੜਾ ਲੈ ਕੇ ਕੋਈ ਯਾਦ ਕਰੂ।
ਠੀਕ
ਵੇਖੋ ਥਾਂ ਥੂਣ ਕਿੱਦਾਂ ਦਾ, ਦੁੱਧ ਵੀ ਵੀਹ ਕਿਲੋ ਵੱਛੀ ਦੇ ਜੂਗੀ ਕੋਈ ਸੇਵਾ ਵਾਲਾ ਲੈ ਕੇ।
ਠੀਕ ਹੈ ਜੀ। ਕਰਿਆ ਖਰੀਦਣ। ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਵੀਹ ਕਿੱਲੋ ਦੂਜੀਆਂ ਦੇ ਮੁਕਾਬਲੇ 'ਚ ਚੰਗਾ ਹੁੰਦਾ ਆ।
ਵੇਖ
ਤੇ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ ਪਰਵਾਹ।
ਪਹਿਲਣ ਵੈੜ ਆ ਵੀ। ਇਹੋ ਜਿਹੀ ਵਿੱਚ ਤੋਕੜ ਗੱਭਣ ਵੱਛੀ ਪੰਜਾਹ ਹਜ਼ਾਰ ਦੀ ਵਿਕ ਜਾਂਦੀ ਹੈ।
ਠੀਕ ਹੈ ਜੀ। ਦੂਰ ਤੋਂ ਹੀ ਕਰੀ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਸੂਈ ਸਵਾਈ ਝੋਟੀ।
ਹਾਂਜੀ,
ਇਹਦਾ ਕਿੰਨਾ ਦੁੱਧ ਕਰਕੇ ਤਿਆਰ ਹੋਣੇ?
ਦੁੱਧ ਵੀਰ ਜੀ ਨੌ ਕਿਲੋ ਹੋਊਗਾ, ਦੂਜਾ ਸੂਆ ਜੇ। ਚੋ ਕੇ ਤਸੱਲੀ ਕਰਕੇ ਖੜੇ ਵਿਕੀ ਸੀ, ਪਰ ਸਾਈ ਪਾਈ ਦੋ ਹਜ਼ਾਰ ਉਹਨਾਂ।
ਅੱਛਾ, ਆ ਦੱਸੀ ਉਹਨੇ ਸਾਰੀ ਗੱਲ।
ਹਾਂਜੀ, ਸਾਰੇ ਪੈਸੇ ਘਰ ਆਊਗੇ ਤੇ ਦੇਣੇ ਆ।
ਅੱਛਾ,
ਤੇ ਅਸੀਂ ਵੀਰ ਜੀ ਉਹਨੂੰ ਕਹੇ ਆਪਣੀ ਗੱਡੀ ਲੈ ਆਓ, ਕੱਲ੍ਹ ਵਾਲਾ ਟਾਈਮ ਹੀ ਨਹੀਂ, ਤੁਹਾਡੇ ਨਾਲ ਵੀ ਗੱਲ ਕਰੀ ਹੋਈ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਬਾਕੀ ਦੋ ਡੰਗਾਂ ਨਾਲ ਮਹੀਂ ਚੁਆਈ ਵੀ ਆ, ਕੋਈ ਭੂਰ ਛੜੇ ਤਸੱਲੀ ਕਰਕੇ ਜਿਹਨੇ ਖੜਨੀ ਖੜੇ।
ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਦੁੱਧ ਜਿਹੜਾ ਹੁਣ ਕਹਿੰਦੇ ਵੀ ਨੌ ਲੀਟਰ ਪੱਕਾ ਇਹਦੇ ਕੋਲ ਹੈਗਾ ਵਾ, ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ। ਤੇ ਬਾਕੀ ਇਹ ਆ ਵੀ ਥੱਲਿਓਂ ਫਿਕਸ ਜਿਹੇ ਹਵਾਨੇ ਦੀ ਆ,
ਇਹ ਟਾਈਮ ਕੀ ਹੋਇਆ? ਟਾਈਮ ਇਹ ਪਤਾ
ਨਿੱਗਰ ਹਵਾਨੇ ਦੀ ਆ।
ਮਾਦਾ ਕਹੇ ਪੂਰੀਆਂ ਭਰਤੀ ਆ।
ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਨਿੱਗਰ ਹਵਾਨੇ ਦੀਆਂ ਝੋਟੀਆਂ ਜਿਹੜੀਆਂ ਵਾ, ਜਿਹੜੇ ਵੀਰਾਂ ਨੇ ਘਰੇ ਰੱਖਣੀਆਂ ਹੁੰਦੀਆਂ ਉਹ ਵੀਰ ਇਹੋ ਜਿਹੀਆਂ ਝੋਟੀਆਂ ਪਸੰਦ ਕਰਦੇ।
ਅਜੇ ਹਫਤੇ ਡੇਢ ਗੜ ਸੂਈ ਜੀ, ਦੁੱਧ ਵੀ ਦਸ ਕਿਲੋ ਤੋਂ ਬਾਹਰ ਦੇ ਜੂਗੀ।
ਤੇ ਥਾਣੇ ਤੇ ਦੇਖ ਸਕਦੇ ਆ, ਥਾਣੇ ਵੀ ਅਗਲੇ ਪਿਛਲੇ ਲਗਭਗ ਇੱਕੋ ਜਿਹੀ ਆ। ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ।
ਗਾੜ ਬੋ ਗਈ।
ਇੱਕ ਵਾਰੀ ਛੇੜੇ ਇੱਧਰ ਨੂੰ ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਦਾ ਵੀਰ ਜੀ ਜੋ ਮਰਜ਼ੀ ਕਰੀਏ, ਪਝੱਤਰ ਹਜ਼ਾਰ ਦੀ ਦੇ ਦਈਏ,
ਪਝੱਤਰ ਹਜ਼ਾਰ ਦੀ ਨਾ ਦਈਏ, ਬਹੱਤਰ ਹਜ਼ਾਰ ਦੀ ਦੇ ਦਈਏ।
ਸੱਤਰ ਹਜ਼ਾਰ ਦੀ ਝੋਟੀ ਦੇਣੀ ਆ।
ਅੱਛਾ,
ਜਿਹਨੂੰ ਚੰਗੀ ਲੱਗਦੀ ਉਹ ਵੀਰ ਫੋਨ ਲਾ ਲੇ।
ਠੀਕ ਆ।
ਹਾਂਜੀ,
ਹਾਂ ਦੇਖ ਸਕਦੇ। ਬਾਕੀ ਉਸ ਤਰ੍ਹਾਂ ਰਾਜੀ ਆ, ਪਿੱਠ ਪੁੜੇ ਦੀ ਚੰਗੀ ਆ ਤੇ ਥੱਲਿਓਂ ਜਿੰਨੀ ਵੀ ਆ ਸਫਾਈ ਜਿਹਾ।
ਇਹ ਕੋਲ
ਤੇ ਹੁਣ ਆ ਗਈ ਆਪਣੇ ਕੋਲ ਇਹ ਸੂਈ ਸਵਾਈ ਆ ਤੇ ਇਹ ਵੀ ਗਰਮੀਆਂ 'ਚ ਹੀ ਚੋਣ ਵਾਲੀ ਆ, ਮੌਸਮ ਦੇ ਹਿਸਾਬ ਨਾਲ ਆ ਅੱਜ ਪਸ਼ੂ ਸਾਰੇ।
ਇਹ ਵੀ ਸੂਈ ਜੀ ਗਾਂ।
ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਏ?
ਇਹਦੇ ਕੋਲ ਵੀਰ ਜੀ ਚੌਦਾਂ ਕਿਲੋ ਹੋਣਾ, ਤੇਰਾਂ ਚੌਦਾਂ ਕਿਲੋ ਬੋਲਾ, ਨਾੜੂ ਤੇ ਬੱਚਾ ਇਹਦਾ ਵੀ।
ਅੱਛਾ, ਚੌਦਾਂ ਲੀਟਰ ਦੇ ਲਾਗੇ ਬੰਨੇ ਤਿਆਰ ਆ। ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਵੀ ਦੁੱਧ ਅਠਾਰਾਂ ਉੱਨੀ ਕਿਲੋ ਵੀਹ ਦੇ ਗੇੜੇ ਚਵਾਊਗੀ।
ਤੋਰ ਦੋ ਫਿਰ ਇਹਨੂੰ ਵੀ।
ਵੱਡੀ ਗਾਂ ਹੈ ਵਿੱਚ
ਵੀਹ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਚਵਾਈ ਜਾਊਗੀ। ਕੱਦ ਕਾਠ ਪੱਖੋਂ ਚੰਗੀ ਆ ਉਤਰਾ।
ਤਾਂ ਤੋਰ। ਹਾਂ,
ਇੱਕ ਵਾਰੀ ਫਿਰ ਲੈ ਆਓ ਇੱਧਰ ਨੂੰ।
ਅੰਦਰ ਲਾਇਆ।
ਬਾਕੀ ਇਹ ਅੱਜ ਸਵੇਰ ਦੀ ਝੜੀ ਲੱਗੀ ਆ, ਮੀਂਹ ਪੈਣ ਦਿਆ, ਉਹਦੇ ਕਰਕੇ ਜੇ ਪਸ਼ੂ ਪੂਰੇ ਰੱਜੇ ਰੁੱਜੇ ਨਹੀਂ ਅੱਜ।
ਤੇ ਉਤਰਾ ਇਹ ਆ ਵੀ ਕੱਦ ਕਾਠ 'ਚ ਚੰਗੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਥਣ ਦੇਖ ਸਕਦੇ ਆ ਆਪਾਂ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਕਰਨ ਨੂੰ ਭਾਵੇਂ ਪਚਵੰਜਾ ਹਜ਼ਾਰ ਕਰ ਦਈਏ, ਪੰਜਾਹ ਹਜ਼ਾਰ ਦੀ ਦੇ ਦਈਏ,
ਹਾਂਜੀ, ਦੋ ਹਜ਼ਾਰ ਛੱਡ ਦਈਏ ਹੋਰ।
ਪੰਜਤਾਲੀ ਹਜ਼ਾਰ ਦੀ ਛੋਟ ਕਰਨੀ ਹੈ, ਛੋਟ ਕਰਨੀ ਹੈ।
ਅੱਛਾ, ਪੰਤਾਲੀ ਹਜ਼ਾਰ 'ਚ ਛੋਟ ਕਰ ਦੋਗੇ। ਠੀਕ ਹੈ ਜੀ। ਇਹ ਆ ਵੀ ਅੱਜ ਭਾਅ ਫਿਰ ਜਾਇਜ਼ ਹੀ ਕਰਦੇ ਕਿ ਉੱਦਾਂ ਨਾ ਕੋ।
ਜੈ ਜੀ ਵਿਆਹ ਚੰਗੀ ਚੀਜ਼ ਵਿਖਾ ਕੇ ਹੁਣ ਦੁੱਧ ਚੋ ਕੇ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ। ਤੇ ਹੁਣ ਜਿਹੜੀ ਇਹ ਕਾਹ ਵਿਖਾਉਣ ਲੱਗੇ ਆਪਾਂ, ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀ ਸੂਈ ਏ,
ਇਹ ਕਿੰਨੇ ਚਿਰ ਦੀ ਸੂਈ ਆ
ਇਹਨੂੰ ਸੂਈ ਨੂੰ ਅੱਜ ਵੀਰ ਜੀ ਚੌਥਾ ਦਿਨ ਹੋਣਾ ਤੇ ਚੌਥਾ ਦਿਨ।
ਤੇ ਦੁੱਧ ਇਹਦੇ ਕੋਲ ਤਿਆਰ?
ਇਹਦੇ ਕੋਲ ਬੋਲਾ ਹੋਣਾ ਜੀ ਅੱਠ ਨੌ ਕਿਲੋ।
ਅੱਛਾ, ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਮਗ ਵੱਛੀ ਇਹਦੇ ਮਗਰ ਦੁੱਧ ਗਿਆਰਾਂ ਬਾਰਾਂ ਕਿਲੋ ਚਵਾ ਦੂਗੀ।
ਕਿੰਨਾ ਕਰੀ ਜਾਊਗੀ? ਲਿਆ ਫਿਰ ਤੋਰ ਦੋ ਫਿਰ ਇਹਨਾਂ ਨੂੰ।
ਖਾਣ ਥੂਣ ਵੇਖੋ ਕਿੱਦਾਂ ਦਾ, ਬਾਕੀ ਠੰਡੀ ਬੜੀ, ਭਾਵੇਂ ਰੱਸੀ ਵੀ ਨਾ ਪਾਓ, ਇਦਾਂ ਜੋ
ਠੰਡੀ ਧੀਰੀ ਆ ਉਸ ਤਰ੍ਹਾਂ ਕਹਿੰਦੇ। ਆਹ ਦੇਖ ਸਕਦੇ ਥਾਣੇ ਦੇ। ਇੱਧਰ ਨੂੰ ਕਰਿਆ ਹਵਾਨਾ ਇਹਦਾ, ਪਿੱਛੋਂ ਦਿਖਾ ਦੀ ਚੰਗੀ ਤਰ੍ਹਾਂ।
ਇਧਰੋਂ ਖਾ ਲਓ।
ਬਾਕੀ ਆ ਪਿੱਛੇ ਹਵਾਨਾ ਦੇਖ ਸਕਦੇ ਜੀ। ਬਾਕੀ ਇਹ ਟਾਈਮ ਵੀ ਦੁਪਹਿਰ ਦਾ ਵਾ। ਤੇ ਕਿੰਨਾ ਕੁ ਫਿਰ ਵੀਰ ਜੀ ਇਹਦਾ ਰੱਖਣਾ ਮੁੱਲ ਆਪਾਂ?
ਇਹ ਦੇ ਦਈਏ ਪੈਂਤੀ ਹਜ਼ਾਰ ਦੀ।
ਪੈਂਤੀ ਦੀ?
ਹਾਂਜੀ, ਦੇ ਦਾਂਗੇ, ਚਲੋ ਜੀ ਤੁਸੀਂ ਜ਼ਿਆਦਾ
ਤੀਹ ਦੀ ਦੇ ਦਈਏ ਪੂਰੇ ਦੀ। ਠੀਕ ਹੈ। ਦੁੱਧ ਕਿੰਨਾ ਦੱਸਿਆ ਸੀ ਕਰੀ ਜਾਊਗੀ?
ਦੁੱਧ ਹੁਣ ਦੁੱਧ ਬਾਰਾਂ ਤੇਰਾਂ ਕਿਲੋ ਦੇ ਜੂਗੀ, ਅੱਠ ਨੌ ਕਿਲੋ ਬੋਲਾ ਹੀ ਹੋਣਾ ਜੀ।
ਠੀਕ ਹੈ। ਤੇ ਬੱਚੇ ਵਿਖਾ ਦਈਏ ਕਰੀ ਇਹਨਾਂ ਦੇ।
ਆ ਵੱਛੀ ਮਗਰ ਦੇ ਤਾਜੀ ਸੂਈ ਹੈ।
ਆਹ ਬੱਚੇ ਬੱਚੇ ਸਾਰੇ ਜਿਹੜੇ ਉਸ ਤਰ੍ਹਾਂ ਨਾੜੂ ਤੇ ਹੀ ਆ। ਆਹ ਜੇ ਬੱਚਾ ਇਹਦਾ ਜਿਹੜੀ ਹੁਣੇ ਵਿਖਾਈ ਆ।
ਹਾਂ, ਵੱਛੀ ਵੱਛੀ।
ਆਹ ਬੱਚੀ ਆ ਦੇਖ ਸਕਦੇ, ਤਾਜ਼ਾ ਬੱਚਾ ਜਿਹੜਾ ਨਾੜੂ ਤਾਜ਼ਾ ਹੀ ਨਾਲ ਆ। ਤੇ ਆਹ ਜਿਹੜੀ ਉਹ ਤੋਂ ਪਹਿਲਾਂ ਗਾਂ ਵਿਖਾਈ ਆ, ਉਹਦਾ ਵੀ ਨਾੜੂ ਜਿਹੜਾ ਨਾਲ ਹੀ ਆ। ਤੇ ਆਹ ਪਹਿਲੇ ਨੰਬਰ ਵਾਲੀ ਗਾਂ ਦਾ ਬੱਚਾ ਤੇ ਆਹ ਮੱਝ ਦਾ ਬੱਚਾ। ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਚ ਕੇ ਖੜੋ ਜੀ।